ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 72 ਘੰਟਿਆਂ ਦੀ ਕਰਾਂਗੇ, ਯਾਨੀ ਕਿ ਆਉਂਦੇ 3 ਦਿਨਾਂ ਦੇ ਵਿੱਚ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਅਰਬ ਸਾਗਰ ਦੇ ਵਿੱਚ ਜਿਹੜਾ ਇੱਕ ਡੀਪ ਡਿਪਰੈਸ਼ਨ ਬਣਿਆ ਹੋਇਆ, ਉਹਦੇ ਸਦਕਾ ਬੱਦਲਵਾਈ ਕੁਝ ਪੰਜਾਬ ਦੇ ਖੇਤਰਾਂ ਦੇ ਵਿੱਚ ਵੀ ਅੱਜ ਪਹੁੰਚ ਰਹੀ ਆ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। ਚੰਡੀਗੜ੍ਹ ਹੋ ਗਿਆ, ਮੋਹਾਲੀ, ਡੇਰਾਬੱਸੀ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਦੇ ਕੁਝ ਖੇਤਰਾਂ ਦੇ ਵਿੱਚ, ਸੰਗਰੂਰ ਔਰ ਮਾਨਸਾ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਉੱਪਰ ਦੀ ਲੰਘ ਰਹੇ ਨੇ। ਇਹ ਫੋਕੇ ਬੱਦਲ ਨੇ, ਮੀਂਹ ਵਾਲੇ ਕੋਈ ਚਾਂਸ ਨਹੀਂ ਹੈ, ਪਰ ਇਹ ਬੱਦਲਵਾਈ ਅੱਜ ਪੰਜਾਬ ਦੇ ਕੁਝ ਹਿੱਸਿਆਂ ਦੇ ਉੱਪਰੋਂ ਦੀ ਲੰਘਦੀ ਰਹੇਗੀ। ਮਾਲਵਾ ਖੇਤਰ ਖਾਸ ਕਰ ਤੇ ਕੁਝ ਹੋ ਸਕਦਾ ਦੁਆਬੇ ਖੇਤਰਾਂ ਤੱਕ ਪਹੁੰਚ ਕਰ ਜੇ, ਤੇ ਪੁਆਧ ਖੇਤਰ ਦੇ ਹਰਿਆਣਾ ਦੇ ਲਗਭਗ ਸਾਰੇ ਜ਼ਿਲ੍ਹੇ, ਰਾਜਸਥਾਨ ਦੇ ਉੱਤਰ ਪੂਰਬੀ ਜ਼ਿਲ੍ਹੇ, ਇਹਨਾਂ ਖੇਤਰਾਂ ਤੱਕ ਇਹ ਬੱਦਲਵਾਈ ਉੱਪਰਲੇ ਪੱਧਰ ਤੇ ਲੰਘਦੀ ਰਹੇਗੀ। ਸੋ ਜੇਕਰ ਆਪਾਂ ਗੱਲ ਕਰੀਏ ਮੀਂਹਾਂ ਦੀ, ਜਿਹੜਾ ਤਗੜਾ ਸਿਸਟਮ ਪਿੱਛੇ ਚੱਲਦਾ ਪਿਆ ਤੂਫਾਨ ਬੰਗਾਲ ਦੀ ਖਾੜੀ ਦੇ ਵਿੱਚ, ਮੌਂਥਾ ਜਿਹੜਾ ਨਾਮ ਰੱਖਿਆ ਗਿਆ, ਉਹ ਲੈਂਡਫਾਲ ਉਹਦਾ ਹੋ ਗਿਆ ਸੀ ਜ਼ਮੀਨੀ ਪੱਧਰ 'ਤੇ। ਹੁਣ ਇਹ ਤੂਫਾਨ ਆ ਚੁੱਕਾ ਹੈ ਤੇ ਹੁਣ ਇਹ ਤੂਫਾਨ ਤੋਂ ਘੱਟ ਕੇ ਡੀਪ ਡਿਪਰੈਸ਼ਨ ਦੇ ਵਿੱਚ ਬਦਲ ਚੁੱਕਾ, ਜਿਹੜਾ ਕਿ ਬਿਹਾਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ। ਆਉਂਦੇ ਘੰਟਿਆਂ ਦੇ ਵਿੱਚ ਬਿਹਾਰ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ। ਇਸ ਤੋਂ ਇਲਾਵਾ ਉੱਤਰ ਪੂਰਬੀ ਜਿਹੜੇ ਜ਼ਿਲ੍ਹੇ ਆ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਲੱਗ ਸਕਦੇ ਨੇ ਆਉਂਦੇ 2-3 ਦਿਨਾਂ ਦੇ ਵਿੱਚ। ਸੋ ਇਹ ਦੋਨੇ ਤੂਫਾਨਾਂ ਦੀ ਸਮਾਪਤੀ ਹੋ ਜਾਣੀ ਹੈ ਅਗਲੇ 2-3 ਦਿਨਾਂ ਦੇ ਵਿੱਚ। ਪੰਜਾਬ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਮੌਸਮ ਅੱਜ ਜਿਹੜੇ ਆ ਪ੍ਰਦੂਸ਼ਣ ਵਾਲਾ ਹੋਣ ਦੀ ਉਮੀਦ ਹੈਗੀ ਆ, ਕਿਉਂਕਿ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਆ, ਉਹ ਲਗਾਤਾਰ ਉਸੇ ਤਰ੍ਹਾਂ ਜਾਰੀ ਹੈ ਤੇ ਬਾਕੀ ਮੀਂਹ ਵਾਲਾ ਕੋਈ ਸਿਸਟਮ ਆ ਨਹੀਂ ਰਿਹਾ। ਆਉਂਦੇ 72 ਘੰਟਿਆਂ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਮੀਂਹ ਵਾਲੇ ਪੱਖੋਂ ਤਾਂ ਸਾਫ਼ ਰਹੇਗਾ, ਪਰ ਪ੍ਰਦੂਸ਼ਣ ਦਾ ਲੈਵਲ ਉਸੇ ਤਰ੍ਹਾਂ ਚੜ੍ਹਿਆ ਰਹੇਗਾ। ਤੇ ਸਿਸਟਮ ਜਿਹੜਾ ਆ ਰਿਹਾ ਜੀ, ਉਹ ਨਵੰਬਰ ਦੇ ਪਹਿਲੇ ਹਫਤੇ ਦੇ ਅਖੀਰ ਦੇ ਵਿੱਚ ਆ ਰਿਹਾ ਤੇ ਉਦੋਂ ਮੀਂਹ ਕਿੰਨੇ ਲੱਗਣਗੇ, ਇਹ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਪਿਛਲੀ ਵੀਡੀਓ ਦੇ ਵਿੱਚ। ਬਾਕੀ ਇੱਕ ਵਾਰ ਫਿਰ ਲਾਈਵ ਅਪਡੇਟ ਆ ਕੇ ਤੁਹਾਨੂੰ ਦੱਸਾਂਗੇ, ਜੇਕਰ ਉਹਦੇ ਕੋਈ ਵਿੱਚ ਫੇਰ ਬਦਲ ਕੋਈ ਆਉਂਦਾ ਹੈ। ਦਿਨਾਂ ਦੇ ਟੈਂਪਰੇਚਰ ਘੱਟ ਕੇ ਹੁਣ ਥੋੜ੍ਹੇ ਜਿਹੇ ਹੇਠਾਂ ਆ ਰਹੇ ਨੇ, ਕਿਉਂਕਿ ਉੱਪਰਲੇ ਪੱਧਰ 'ਤੇ ਪ੍ਰਦੂਸ਼ਣ ਦੀ ਇੱਕ ਲੇਅਰ ਹੈ ਬਣੀ ਹੋਈ ਅਸਮਾਨ 'ਤੇ, ਤੇ ਧੁੱਪ ਸਿੱਧੀ ਹੀਟ ਲੱਗ ਨਹੀਂ ਰਹੀ ਥੱਲੇ, ਜਿਹਦੇ ਨਾਲ ਦਿਨਾਂ ਦੇ ਟੈਂਪਰੇਚਰ ਵੀ ਘਟੇ ਨੇ 1-2 ਡਿਗਰੀ, 32, 33 ਦੇ ਚੱਲਦੇ ਪਏ ਨੇ ਮੈਕਸੀਮਮ ਟੈਂਪਰੇਚਰ, ਤੇ ਰਾਤਾਂ ਦੇ ਟੈਂਪਰੇਚਰ ਵੀ ਹੌਲੀ ਹੌਲੀ ਘੱਟ ਰਹੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਅਗਲੇ 72 ਘੰਟੇ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਰਹੇਗਾ। ਰਾਜਸਥਾਨ ਦੇ ਕੁਝ ਖੇਤਰ, ਨਵੀਂ ਦਿੱਲੀ, ਗੁਰੂਗ੍ਰਾਮ, ਨੋਇਡਾ, ਬਿਹਾਰ, ਝਾਰਖੰਡ, ਯੂਪੀ ਦੇ ਪੱਛਮੀ ਖੇਤਰ, ਦੱਖਣ ਪੂਰਬੀ ਯੂਪੀ, ਸਿੱਕਮ ਔਰ ਝਾਰਖੰਡ, ਬਿਹਾਰ ਦੇ ਬਹੁਤੇ ਖੇਤਰ ਭਾਰੀ ਮੀਂਹ ਲਈ ਤਿਆਰ ਨੇ। ਧੰਨਵਾਦ।